ਇਹ ਡੌਗ ਲਵਰ ਹਰਪ੍ਰੀਤ ਕੌਰ ਨਾ ਸਿਰਫ ਇਹਨਾਂ ਦੇ ਖਾਣੇ ਦਾ ਪ੍ਰਬੰਧ ਕਰਦੀ ਹੈ, ਸਗੋਂ ਸੜਕ ਤੇ ਫਿਰਦੇ ਇਹਨਾਂ ਬੇਜ਼ੁਬਾਨ ਜਾਨਵਰਾਂ ਚੋਂ ਕਿਸੇ ਨੂੰ ਕੋਈ ਸਰੀਰਕ ਕਸ਼ਟ ਹੈ, ਕੋਈ ਬਿਮਾਰੀ ਹੈ, ਕੋਈ ਸੱਟ ਲੱਗੀ ਹੈ, ਤਾਂ ਇਹਨਾਂ ਨੂੰ ਆਪਣੇ ਘਰੇ ਲਿਆ ਕੇ ਇਹਨਾਂ ਦੀ ਦੇਖਭਾਲ ਵੀ ਕਰਦੀ ਹੈ।
ਮੈਂ ਜੀ ਆਪਣੇ ਆਪ ਨੂੰ ਬਲੈਸਡ ਫੀਲ ਕਰਦੀ ਹਾਂ ਕਿ ਪਰਮਾਤਮਾ ਨੇ ਮੈਨੂੰ ਇਹ ਸੇਵਾ ਯੋਗ ਸਮਝਿਆ। ਮੇਰਾ ਬੇਟਾ ਬਾਈ ਬਰਥ ਹੈਂਡੀਕੈਪਡ ਸੀਗਾ ਜੀ, ਉਹ ਬੋਲ ਨਹੀਂ ਸਕਦਾ ਸੀ। ਉਸੇ ਕਰਕੇ ਮੇਰੇ ਅੰਦਰ ਇਹ ਭਾਵਨਾ ਜਾਗੀ ਕਿ ਮੈਂ ਇਹਨਾਂ ਬੱਚਿਆਂ ਦੀ ਸੇਵਾ ਕਰਾਂ। ਮੈਂ ਉਹਦਾ ਬਿਨਾਂ ਬੋਲਿਆ ਹੀ ਬੋਲ ਸਮਝ ਜਾਂਦੀ ਸੀ। ਇਹ ਆਪਣੀ ਫੀਲਿੰਗ ਦੱਸ ਨਹੀਂ ਸਕਦੇ, ਇਹ ਬਿਮਾਰ ਹੋਣਗੇ ਤਾਂ ਨਹੀਂ ਦੱਸ ਸਕਦੇ, ਇਹ ਦੁਖੀ ਹੈ ਤਾਂ ਨਹੀਂ ਦੱਸ ਸਕਦੇ। ਮੈਨੂੰ ਲੱਗਿਆ ਕਿ ਚਲੋ ਜਿੰਨਾ ਕੁ ਮੈਂ ਕਰ ਸਕਦੀ ਹਾਂ, ਮੇਰੇ ਫੈਮਿਲੀ ਦਾ ਬਹੁਤ ਸਹਿਯੋਗ ਮਿਲਣ ਨਾਲ ਮੈਂ ਇਹਨਾਂ ਨੂੰ ਆਪਣੇ ਗੇਟ ਦੇ ਅੰਦਰ ਰੱਖਣਾ ਸ਼ੁਰੂ ਕਰਤਾ। ਇਹ ਸਾਡੀ ਚੁਟਕੀ ਹੈ ਜੀ, ਇਹ ਸਭ ਤੋਂ ਨੋਟੀ ਹੈ। ਇਹ ਬਰਾਊਨੀ ਹੈ, ਹਾਂਜੀ।
ਬਰਾਊਨੀ।
ਇਹਨਾਂ ਦਾ ਇਹ ਹੈਗਾ ਮਾਮਾ,
ਅੱਛਾ,
ਇਹ ਮਾਮਾ ਤੇ ਦੋ ਮਾਸੀਆਂ। ਹੁਣ ਤਾਂ ਇਸ ਮੌਸਮ ਦੇ ਵਿੱਚ ਮੈਨੂੰ ਲੱਗਦਾ ਹੁੰਦਾ ਕਿ ਪਰਾਲੀ ਵਿਛਾ ਦਈਏ ਇਹਨਾਂ ਦੇ ਥੱਲੇ ਤੇ ਇਹਨਾਂ ਨੂੰ ਜਿੰਨਾ ਹੋ ਸਕਦਾ ਮਿਕਸਿੰਗ ਕਰਕੇ ਫੂਡ ਦੀ, ਕਦੇ ਪੈਡੀ।
ਸਵੇਰੇ ਸਵੇਰੇ ਕਿੰਨੇ ਵਜੇ ਨਿਕਲਦੇ ਹੋ ਘਰੋਂ?
ਮੈਂ 6 ਕੁ ਵਜੇ ਨਿਕਲਦੀ ਹਾਂ ਜੀ, ਹਾਂਜੀ, 2-3 ਘੰਟੇ ਲੱਗ ਜਾਂਦੇ ਆ ਜੀ।
6 ਵਜੇ। 2-3 ਘੰਟੇ ਲੱਗ ਜਾਂਦੇ। ਇਨਸਾਨੀਅਤ ਸਿਰਫ ਇਨਸਾਨਾਂ ਦਾ ਦੁੱਖ ਦਰਦ ਸਮਝ ਕੇ ਨਹੀਂ ਹੁੰਦੀ, ਸਗੋਂ ਉਹਨਾਂ ਬੇਜ਼ੁਬਾਨ ਜਾਨਵਰਾਂ ਦੀ ਪਰਵਾਹ ਕਰਕੇ ਵੀ ਹੁੰਦੀ ਹੈ ਜੋ ਬੋਲ ਕੇ ਆਪਣੀ ਗੱਲ ਨਹੀਂ ਕਹਿ ਸਕਦੇ। ਤੇ ਕੁਝ ਲੋਕ ਅਜਿਹੇ ਹੁੰਦੇ ਨੇ ਜੋ ਇਹਨਾਂ ਬੇਜ਼ੁਬਾਨਾਂ ਦੇ ਲਈ ਫਰਿਸ਼ਤੇ ਬਣ ਕੇ ਆਉਂਦੇ ਨੇ। ਤੁਹਾਨੂੰ ਮਿਲਾਉਣ ਜਾ ਰਹੇ ਇੱਕ ਅਜਿਹੀ ਮਹਿਲਾ ਦੇ ਨਾਲ ਜੋ ਇਹਨਾਂ ਬੇਜ਼ੁਬਾਨ ਜਾਨਵਰਾਂ ਦੇ ਲਈ ਖਾਣੇ ਦਾ ਪ੍ਰਬੰਧ ਵੀ ਕਰਦੀ ਹੈ ਤੇ ਇਹਨਾਂ ਦਾ ਖਿਆਲ ਵੀ ਰੱਖਦੀ ਹੈ। ਅਕਸਰ ਹੀ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਸੜਕਾਂ ਤੇ Stray Dogs ਦੇ ਲਈ ਸੜਕਾਂ ਤੇ ਤੁਰੇ ਫਿਰਦੇ ਇਹਨਾਂ ਬੇਜ਼ੁਬਾਨ ਜਾਨਵਰਾਂ ਦੇ ਖਾਣੇ ਦਾ ਪ੍ਰਬੰਧ ਕਰਦੀ ਹੋਈ ਨਜ਼ਰ ਆਉਂਦੀ ਹੈ। ਇਹ ਡੌਗ ਲਵਰ ਹਰਪ੍ਰੀਤ ਕੌਰ ਨਾ ਸਿਰਫ ਇਹਨਾਂ ਦੇ ਖਾਣੇ ਦਾ ਪ੍ਰਬੰਧ ਕਰਦੀ ਹੈ, ਸਗੋਂ ਜੇਕਰ ਸੜਕ ਤੇ ਫਿਰਦੇ ਇਹਨਾਂ ਬੇਜ਼ੁਬਾਨ ਜਾਨਵਰਾਂ ਚੋਂ ਕਿਸੇ ਨੂੰ ਕੋਈ ਸਰੀਰਕ ਕਸ਼ਟ ਹੈ, ਕੋਈ ਬਿਮਾਰੀ ਹੈ, ਕੋਈ ਸੱਟ ਲੱਗੀ ਹੈ, ਤਾਂ ਇਹਨਾਂ ਨੂੰ ਆਪਣੇ ਘਰੇ ਲਿਆ ਕੇ ਇਹਨਾਂ ਦੀ ਦੇਖਭਾਲ ਵੀ ਕਰਦੀ ਹੈ। ਤਾਂ ਜ਼ਰੂਰ ਇਹਨਾਂ Stray Dogs ਦੇ ਲਈ ਫਰਿਸ਼ਤੇ ਬਣ ਕੇ ਸਾਹਮਣੇ ਆ ਰਹੀ ਹਰਪ੍ਰੀਤ ਕੌਰ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਅਕਸਰ ਹੀ ਤੁਹਾਨੂੰ ਵੇਖਦੇ ਹਾਂ ਰਣਜੀਤ ਐਵਨਿਊ ਸੜਕਾਂ ਤੇ ਤੁਸੀਂ ਉਸ ਵੇਲੇ ਖਾਸ ਕਰਕੇ ਅਜਿਹੇ ਮੌਸਮ ਜਦੋਂ ਲੋਕ ਆਪਣੇ ਘਰਾਂ 'ਚ ਰਜਾਈਆਂ 'ਚ ਵੜੇ ਹੈ ਜਾਂ ਆਪਣੇ ਦਫ਼ਤਰਾਂ 'ਚ ਆਪਣੇ ਕੰਮਾਂ ਕਾਰਾਂ ਵਾਲੀ ਥਾਵਾਂ ਤੇ ਹੀਟਰ ਛੱਡ ਕੇ ਬੈਠੇ ਹੈ, ਤੁਸੀਂ ਇੰਨੀ ਕੜਾਕੇ ਦੀ ਠੰਡ 'ਚ ਸੜਕਾਂ ਤੇ ਫਿਰਦੇ ਹੋਏ ਨਜ਼ਰ ਆਉਂਦੇ ਹੋ।
ਮੈਂ ਜੀ ਆਪਣੇ ਆਪ ਨੂੰ ਬਲੈਸਡ ਫੀਲ ਕਰਦੀ ਹਾਂ ਕਿ ਪਰਮਾਤਮਾ ਨੇ ਮੈਨੂੰ ਇਹ ਸੇਵਾ ਯੋਗ ਸਮਝਿਆ, ਇਹ ਸੇਵਾ ਦਿੱਤੀ। ਮੇਰਾ ਬੇਟਾ ਇੱਕ ਬਾਈ ਬਰਥ ਹੈਂਡੀਕੈਪਡ ਸੀਗਾ ਜੀ, ਉਹ ਬੋਲ ਨਹੀਂ ਸਕਦਾ ਸੀ। ਉਸੇ ਕਰਕੇ ਮੇਰੇ ਅੰਦਰ ਇਹ ਭਾਵਨਾ ਜਾਗੀ ਕਿ ਮੈਂ ਇਹਨਾਂ ਬੱਚਿਆਂ ਦੀ ਸੇਵਾ ਕਰਾਂ। ਮੈਂ ਉਹਦਾ ਬਿਨਾਂ ਬੋਲਿਆ ਹੀ ਬੋਲ ਸਮਝ ਜਾਂਦੀ ਸੀ। ਮੇਰੇ ਅੰਦਰ ਇਹ ਫੀਲਿੰਗ ਆਈ ਕਿ ਮੈਂ ਇਹਨਾਂ ਬੱਚਿਆਂ ਨੂੰ ਵੀ ਦੇਖਾਂ, ਇਹ ਆਪਣੀ ਫੀਲਿੰਗ ਦੱਸ ਨਹੀਂ ਸਕਦੇ, ਇਹ ਬਿਮਾਰ ਹੋਣਗੇ ਤਾਂ ਨਹੀਂ ਦੱਸ ਸਕਦੇ, ਇਹ ਦੁਖੀ ਹੈ ਤਾਂ ਨਹੀਂ ਦੱਸ ਸਕਦੇ। ਮੈਨੂੰ ਲੱਗਿਆ ਕਿ ਚਲੋ ਜਿੰਨਾ ਕੁ ਮੈਂ ਕਰ ਸਕਦੀ ਹਾਂ, ਮੇਰੇ ਫੈਮਿਲੀ ਦਾ ਬਹੁਤ ਸਹਿਯੋਗ ਮਿਲਣ ਨਾਲ ਮੈਂ ਇਹਨਾਂ ਨੂੰ ਆਪਣੇ ਗੇਟ ਦੇ ਅੰਦਰ ਰੱਖਣਾ ਸ਼ੁਰੂ ਕਰਤਾ। ਉਹਦੇ ਨਾਲ ਮੈਨੂੰ ਇੰਨੀ ਕੁ ਫੀਲ ਚੰਗੀ ਆਉਂਦੀ ਹੈ, ਮੈਨੂੰ ਲੱਗਦਾ ਕਿ ਘਰ ਬੈਠਿਆਂ ਮੈਨੂੰ ਇਹ ਸੇਵਾ ਮਿਲ ਗਈ ਹੈ।
ਜੀ, ਸੜਕਾਂ 'ਤੇ ਜਾਂਦੇ ਹੋ, ਅਸੀਂ ਦੇਖਿਆ ਇਹਨਾਂ ਨੂੰ ਫੀਡ ਵੀ ਦੇ ਰਹੇ ਹੁੰਦੇ ਹੋ, ਇਹਨਾਂ ਦੇ ਇਲਾਜ ਵੀ ਕਰਵਾ ਰਹੇ ਹੁੰਦੇ ਹੋ। ਕਿਸ ਤਰ੍ਹਾਂ ਮਤਲਬ ਇਹ ਜਜ਼ਬਾ ਕਿਵੇਂ ਆਇਆ?
ਮੈਂ ਬਚਪਨ ਤੋਂ ਹੀ ਮੈਨੂੰ ਪੈਟਸ ਨਾਲ ਬਹੁਤ ਪਿਆਰ ਸੀਗਾ। ਮੇਰੇ ਘਰ ਦੋ ਪੈਟ ਸੀਗੇ। ਉਹਦੇ ਨਾਲ ਨਾਲ ਮੇਰੇ ਅੰਦਰ ਇਹ ਫੀਲਿੰਗ ਆਉਣੀ ਸ਼ੁਰੂ ਹੋਈ ਕਿ ਮੇਰਾ ਇੱਕ ਸੁਪਨਾ ਹੈ ਕਿ ਮੈਂ ਕੁਛ ਇਹਨਾਂ ਲਈ ਕਰ ਪਾਵਾਂ। ਫਿਰ ਮੈਂ ਜਦੋਂ ਸੜਕਾਂ 'ਤੇ ਇਹਨਾਂ ਨੂੰ ਦੇਖਣਾ, ਵਿਚਾਰੇ ਰੁੱਲ ਰਹੇ ਹੈ, ਕਰੂਐਲਿਟੀ ਵੱਧ ਰਹੀ ਹੈ। ਕੋਵਿਡ ਦੇ ਦੌਰਾਨ ਮੇਰੇ ਅੰਦਰ ਇੱਕ ਫੀਲਿੰਗ ਆਈ ਕਿ ਮੈਨੂੰ ਇਹਨਾਂ ਲਈ ਜ਼ਰੂਰ ਕੁਛ ਕਰਨਾ ਚਾਹੀਦਾ ਹੈ। ਅਤੇ ਬਸ ਮੈਨੂੰ ਘਰਦਿਆਂ ਦੇ ਸਹਿਯੋਗ ਨਾਲ ਮੈਂ ਸੜਕਾਂ 'ਤੇ ਜਾ ਕੇ ਇਹਨਾਂ ਨੂੰ ਖਾਣਾ ਦੇਣਾ, ਲੱਗਣਾ ਕਿ ਕਿਤੇ ਲੈਫਟ ਓਵਰ ਤਾਂ ਹੁਣ ਹੈ ਹੀ ਨਹੀਂ ਕੋਵਿਡ ਦੇ ਵਿੱਚ। ਫਿਰ ਮੈਂ ਬਸ ਉਹ ਕੰਮ ਸ਼ੁਰੂ ਹੋ ਗਿਆ ਜੀ।
ਅੱਛਾ, ਕੋਵਿਡ ਤੋਂ ਸ਼ੁਰੂ ਕੀਤਾ।
ਹਾਂਜੀ, ਬੇਸਿਕਲੀ ਕੋਵਿਡ ਤੋਂ ਮੈਨੂੰ ਲੱਗਿਆ ਕਿ ਹੁਣ ਕਿਤੇ ਵੀ ਰੈਸਟੋਰੈਂਟ ਜਾਂ ਕਿਤੇ ਖਾਣਾ ਨਹੀਂ ਬਚੇਗਾ ਅਤੇ ਕਿੱਦਾਂ ਇਹ ਸਰਵਾਈਵ ਕਰਨਗੇ। ਫਿਰ ਮੈਂ ਅਤੇ ਮੇਰੀ ਇਹ ਬੱਚੀ ਹੈਗੀ ਹੈ ਜਿਹਦੇ ਨਾਲ ਅਸੀਂ ਖਾਣਾ ਰਾਤੀ ਤਿਆਰ ਕਰਨਾ ਅਤੇ ਅਸੀਂ ਕਾਰ ਦੇ ਵਿੱਚ ਇਹਨਾਂ ਲਈ ਰਾਤੀ ਅਸੀਂ ਰਾਈਸ ਉਬਾਲ ਲੈਂਦੇ ਹਾਂ, ਬ੍ਰੈਡਸ ਰੱਖ ਲੈਂਦੇ ਹਾਂ ਸਵੇਰੇ ਉਹਦੇ ਵਿੱਚ, ਕਿਉਂਕਿ I am pure vegetarian, ਮੈਂ ਇਹਨਾਂ ਨੂੰ ਵੀ ਵੈਜੀਟੇਰੀਅਨ ਹੀ ਬਣਾਇਆ।
ਅੱਛਾ, ਕੀ ਕੀ ਪ੍ਰਬੰਧ ਕਰਦੇ ਹੋ ਇਹਨਾਂ ਦੇ ਖਾਣੇ?
ਅਤੇ ਉਹਨਾਂ ਦੇ ਲਈ ਮੈਂ ਮਿਕਸ ਕਰਕੇ ਸਾਰਾ ਫੂਡ ਅਤੇ ਬੋਲਸ ਨਾਲ ਲੈ ਜਾਂਦੀ ਹਾਂ, ਉੱਥੇ ਸਾਰਿਆਂ ਨੂੰ ਖਵਾ ਕੇ ਅਤੇ ਬਸ I feel blessed.
ਅੱਛਾ, ਕਿੰਨੇ ਵਜੇ, ਕਿਉਂਕਿ ਮੈਂ ਸਵੇਰੇ ਕਾਫੀ ਜਲਦੀ ਤੁਹਾਨੂੰ ਦੇਖਦਾ ਸੜਕਾਂ 'ਤੇ ਸੀ, ਕਿੰਨੇ ਵਜੇ ਘਰੋਂ ਨਿਕਲਦੇ ਹੋ, ਕਿੰਨਾ ਟਾਈਮ ਜਿਹੜਾ ਡਿਵੋਟ ਕਰਦੇ ਹੋ ਇਸ ਸੇਵਾ 'ਚ?
ਮੈਂ ਕੋਵਿਡ ਦੇ ਦੌਰਾਨ ਤਾਂ ਮੈਨੂੰ ਲੱਗਦਾ I spend 6 to 7 hours daily, ਪਰ ਹੁਣ ਸਭ ਕੁਝ ਖੁੱਲ੍ਹ ਗਿਆ ਤਾਂ ਸਿਰਫ ਇਹੀ ਲੱਗਦਾ ਹੁੰਦਾ ਜਿਵੇਂ ਗਰਮੀਆਂ ਦਾ ਅਤੇ ਪਾਣੀ ਲਈ ਬਹੁਤ ਜ਼ਿਆਦਾ ਸਹਿਕਦੇ ਹੈ, ਤਾਂ ਜ਼ਿਆਦਾ ਪਾਣੀ ਦੇ ਕੇ ਅਤੇ ਥੋੜ੍ਹਾ ਬਹੁਤ ਖਿਲਾ ਆਉਂਦੀ ਹਾਂ।
ਓਕੇ।
ਅਤੇ ਹੁਣ ਤਾਂ ਇਸ ਮੌਸਮ ਦੇ ਵਿੱਚ ਮੈਨੂੰ ਲੱਗਦਾ ਹੁੰਦਾ ਕਿ ਪਰਾਲੀ ਵਿਛਾ ਦਈਏ ਇਹਨਾਂ ਦੇ ਥੱਲੇ ਅਤੇ ਇਹਨਾਂ ਨੂੰ ਜਿੰਨਾ ਹੋ ਸਕਦਾ ਮਿਕਸਿੰਗ ਕਰਕੇ ਫੂਡ ਦੀ, ਕਦੇ ਪੈਡੀ।
ਸਵੇਰੇ ਕਿੰਨੇ ਵਜੇ ਨਿਕਲਦੇ ਹੋ ਘਰੋਂ?
ਮੈਂ 6 ਕੁ ਵਜੇ ਨਿਕਲਦੀ ਹਾਂ ਜੀ।
6 ਵਜੇ, 2-3 ਘੰਟੇ ਲੱਗ ਜਾਂਦੇ ਹੋਣੇ।
ਹਾਂਜੀ, 2-3 ਘੰਟੇ ਲੱਗ ਜਾਂਦੇ ਆ ਜੀ।
ਖਾਸ ਕਿਹੜਾ ਏਰੀਆ ਕਵਰ ਕਰਦੇ ਹੋ ਤੁਸੀਂ?
ਮੈਂ ਰਣਜੀਤ ਐਵੀਨਿਊ ਹੀ ਬੇਸਿਕਲੀ ਸਾਰਾ ਕਵਰ ਕਰਦੀ ਹਾਂ। ਸਾਡੇ ਗੁਰਦੁਆਰੇ ਦੇ ਕੋਲ ਡੋਗ ਹੈਗੇ ਨੇ, ਸਾਡੀ ਮਾਰਕੀਟਸ, ਕਿਉਂਕਿ ਇਹ ਮਾਰਕੀਟ ਸਾਡੀ ਚੰਡੀਗੜ੍ਹ ਮਾਰਕੀਟ ਬਣ ਗਈ ਹੈ ਅਤੇ ਇੱਥੇ ਜ਼ਿਆਦਾ ਰੈਸਟੋਰੈਂਟ ਹੋਣ ਕਰਕੇ ਬਹੁਤ ਜ਼ਿਆਦਾ ਸਟ੍ਰੇਜ਼ ਵੱਧਦੇ ਜਾ ਰਹੇ ਹੈ, ਤਾਂ ਮੈਂ ਜ਼ਿਆਦਾ ਆਪਣਾ ਏਰੀਆ ਹੀ ਕਵਰ ਕਰਦੀ ਹਾਂ ਜੀ।
ਅੱਛਾ, ਹੁਣ ਸਰਦੀ ਨੂੰ ਧਿਆਨ 'ਚ ਰੱਖਦੇ ਹੋ ਇਹਨਾਂ ਦੇ ਲਈ, ਮਤਲਬ ਠੰਡ ਤੋਂ ਬਚਣ ਲਈ ਪ੍ਰਬੰਧ ਕਰਦੇ ਹੋ?
ਹਾਂਜੀ, ਉਹਦੇ ਲਈ ਪਰਾਲੀਆਂ ਲੈ ਕੇ ਫਰੂਟਸ ਵਾਲਿਆਂ ਕੋਲੋਂ ਉਹ ਵਿਛਾ ਦੇਈਦੀਆਂ, ਜਾਂ ਇਹ ਜਿਸ ਤਰ੍ਹਾਂ ਮੇਰੇ ਕੋਲ ਇਹ ਛੋਟੇ ਛੋਟੇ ਕੰਬਲ ਹੈਗੇ ਆ, ਘਰ ਦੇ ਵਿੱਚ ਬਹੁਤ ਅਨਯੂਜ਼ਡ ਚੀਜ਼ਾਂ ਪਈਆਂ ਹੁੰਦੀਆਂ, ਉਹ ਵਿਛਾ ਦੇਈਦੀਆਂ।
ਤੇ
ਜੇ ਦੇਖ ਰਹੇ ਸੀ ਇਸ ਘਰੇ ਵੀ ਇਸ ਵੇਲੇ 6-7 ਡੌਗਸ ਹੈਗੇ, ਇਹ ਇਹਨਾਂ ਨੂੰ ਇੱਥੇ ਲਿਆਉਣ ਦਾ ਕੀ ਕਾਰਨ?
ਇਹਨਾਂ ਨੂੰ ਇਹੀ ਲੱਗਦਾ ਸੀਗਾ ਕਿ ਜਦੋਂ ਕੋਵਿਡ ਸਟਾਰਟ ਹੋਇਆ, ਇੱਕ ਕਰੁਐਲਿਟੀ ਕੇਸ ਅੰਮ੍ਰਿਤਸਰ 'ਚ ਬਹੁਤ ਤਗੜਾ ਹੋਇਆ ਸੀਗਾ, ਉਹਨੂੰ ਧਿਆਨ 'ਚ ਰੱਖਦੇ ਹੋਏ ਮੈਨੂੰ ਲੱਗਿਆ ਕਿ ਜਿੰਨੇ ਕੁ ਬੱਚੇ ਮੈਂ ਆਪਣੇ ਰੱਖ ਸਕਦੀ ਹਾਂ, ਕਈ ਜਗ੍ਹਾ 'ਤੇ ਮੈਂ ਜਿਹੜੇ ਵਾਚਮੈਨ ਹੁੰਦੇ ਆ ਉਹਨਾਂ ਨੂੰ ਜਾਂ ਜਿਹੜੇ ਘਰਾਂ ਦੇ ਬਾਹਰ ਬੋਲਸ ਪਏ ਹੁੰਦੇ ਉਹਨਾਂ ਨੂੰ ਨੌਕ ਕਰਦੀ ਹਾਂ ਕਿ ਤੁਸੀਂ ਇਹਨਾਂ ਨੂੰ ਥੋੜ੍ਹੀ ਜਿਹੀ ਜਗ੍ਹਾ ਇੱਕ ਇੱਕ ਨੂੰ ਵੀ ਆਪਣੇ ਅੰਦਰ ਦੇ ਦਿਓ, ਘਰ ਦੇ ਅੰਦਰ ਦੇ ਦਿਓ ਅਤੇ ਇਹ ਬੈਠੇ ਰਹਿਣਗੇ।
ਹਾਂਜੀ। ਅੱਛਾ, ਮੰਨਦੇ ਲੋਕ ਫਿਰ ਇਸ ਤਰ੍ਹਾਂ ਦੀ ਤੁਹਾਡੀ?
ਹਾਂਜੀ, ਬਹੁਤ ਲੋਕ ਹੁਣ ਐਨੀਮਲ ਲਵਰ ਹੋ ਗਏ ਹੈ। ਇੱਕ ਦੂਸਰੇ ਨੂੰ ਦੇਖਦੇ ਦੇਖਦੇ ਮੈਨੂੰ ਲੱਗਦਾ ਸਭ ਦੇ ਅੰਦਰ ਇਹ ਜਜ਼ਬਾ ਹੋ ਗਿਆ ਹੈ। ਕੋਵਿਡ ਤੋਂ ਬਾਅਦ ਲੋਕਾਂ ਨੂੰ ਸਮਝ ਆ ਗਈ ਕਿ ਜੀਵਨ ਬੜਾ ਛੋਟਾ ਹੈ, ਅਸੀਂ ਆਪਣੇ ਲਈ ਨਹੀਂ, ਸਾਰੇ ਐਟਮੋਸਫੇਅਰ ਨੂੰ ਸਹੀ ਕਰਨ ਦੇ ਲਈ ਇਹ ਬੇਜ਼ੁਬਾਨਾਂ ਦੇ ਅਸੀਂ ਰਾਖੇ ਬਣ ਸਕਦੇ ਹਾਂ।
ਜਿਸ ਤਰ੍ਹਾਂ ਤੁਸੀਂ ਆ 6-7 ਡੌਗਸ ਤੁਹਾਡੇ ਘਰ ਰਹਿ ਰਹੇ ਹੈ, ਇਹ ਇਹਨਾਂ ਨੂੰ ਆਇਡੈਂਟੀਫਾਈ ਕਿਸ ਤਰ੍ਹਾਂ ਕਰਦੇ ਹੋ?
ਹਾਂਜੀ, ਇਹਨਾਂ ਦਾ ਅਸੀਂ ਨਾਮ ਰੱਖਿਆ ਜੀ। ਸਭ ਤੋਂ ਜਿਹੜੀ ਛੋਟੀ ਹੈਗੀ ਹੈ, ਇਹ ਹੈਗੀ ਹੈ ਚੁਟਕੀ। ਇਹ ਸਾਡੀ ਸਭ ਤੋਂ ਨੋਟੀ ਹੈ ਜੀ।
ਆਹ ਵਾਲੀ?
ਹਾਂਜੀ, ਇਹ ਸਾਡੀ ਚੁਟਕੀ ਹੈ ਜੀ, ਇਹ ਸਭ ਤੋਂ ਨੋਟੀ ਹੈ।
ਅੱਛਾ,
ਇਹਦਾ ਭਰਾ ਹੈ ਜੀ ਉਹ ਪਰੇ ਬਰਾਊਨੀ, ਇਹ ਬਰਾਊਨੀ ਹੈ।
ਓਕੇ, ਬਰਾਊਨੀ।
ਹਾਂਜੀ, ਇਹਨਾਂ ਦਾ ਇਹ ਹੈਗਾ ਮਾਮਾ,
ਅੱਛਾ,
ਇਹ ਮਾਮਾ ਤੇ ਦੋ ਮਾਸੀਆਂ।
ਓਕੇ,
ਇਹ ਨਾਨੀ ਸਾਡੀ ਸਭ ਤੋਂ ਓਲਡੀ ਹੈ ਜੀ, ਇਹ ਬਹੁਤ ਪਿਆਰੀ ਹੈ, ਇਹਨੂੰ ਅਸੀਂ ਨਾਨੀ ਕਹਿੰਦੇ ਹਾਂ।
ਅੱਛਾ ਅੱਛਾ ਅੱਛਾ, ਇਹਨੂੰ ਨਾਨੀ ਕਹਿੰਦੇ ਹੋ?
ਔਰ ਸਾਡੀ ਰੋ ਵਾਲੇ ਵੀ ਬਹੁਤ ਪਿਆਰ ਕਰਦੇ।
ਇਹ ਮਤਲਬ ਕੋਵਿਡ ਤੋਂ ਰਹਿ ਰਹੇ ਇੱਥੇ।
ਹਾਂਜੀ, ਇਹ ਕੋਵਿਡ ਤੋਂ ਸਾਡੇ ਗੇਟ ਦੇ ਅੰਦਰ ਹੈ।
ਪਰ ਹਰਪ੍ਰੀਤ ਜੀ, ਅੱਜ ਕੱਲ੍ਹ ਮਹਿੰਗਾਈ ਦਾ ਦੌਰ ਹੈ, ਹਰ ਬੰਦੇ ਨੂੰ ਆਪਣਾ ਹੀ ਖਾਣਾ ਪੀਣਾ, ਆਪਣਾ ਗੁਜ਼ਾਰਾ ਹੀ ਬੜਾ ਮੁਸ਼ਕਲ ਹੈ, ਤੇ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਤੁਸੀਂ?
ਹਾਂਜੀ ਜੀ,
6-7 ਡੌਗਸ ਘਰੇ ਪੱਕੇ ਰੱਖੇ ਹੈ, ਸੜਕਾਂ ਤੇ ਵੀ ਤੁਸੀਂ ਮੈਨੂੰ ਲੱਗਦਾ 100 ਤੋਂ ਵੱਧ ਡੌਗਸ ਨੂੰ ਡੇਲੀ ਫੀਡ ਦਿੰਦੇ ਹੋ, ਤੇ ਕਿਸ ਤਰ੍ਹਾਂ ਫਿਰ ਮੈਨੇਜ ਕਰਦੇ ਹੋ?
ਹਾਂਜੀ, ਹੋ ਜਾਂਦਾ ਜੀ। ਇਹ ਜੀ Thanks to my husband, ਜਿਨ੍ਹਾਂ ਨੇ ਮੈਨੂੰ ਇਹੀ ਇਨੀਸ਼ੀਏਟਿਵ ਉਹਨਾਂ ਨੇ ਹੀ ਦਵਾਇਆ ਕਿ ਤੂੰ ਚਿੰਤਾ ਨਹੀਂ ਕਰਨੀ ਪੈਸੇ ਦੀ, ਅਤੇ ਤੁਸੀਂ ਇਹਨਾਂ ਦੇ ਲਈ ਜੋ ਚਾਹੀਦਾ ਮੈਨੂੰ ਦੱਸੋ ਅਤੇ ਮੈਂ ਪ੍ਰੋਵਾਈਡ ਕਰਾਂਗਾ।
ਮਤਲਬ ਇਹ ਮੋਟੀਵੇਸ਼ਨ ਆਪਣੇ ਬੱਚੇ ਕਰਕੇ ਮਿਲੀ, ਆਪਣੇ ਬੱਚਾ ਤੁਹਾਡਾ ਸਪੈਸ਼ਲ ਸੀ ਇਸ ਕਰਕੇ
ਹਾਂਜੀ, ਬਿਲਕੁਲ ਜੀ, ਮੇਰਾ ਸਪੈਸ਼ਲ ਏਬਲਡ ਚਾਈਲਡ ਸੀਗਾ, ਜਿਹਦੇ ਕਰਕੇ ਮੈਨੂੰ ਬਹੁਤ ਜ਼ਿਆਦਾ ਇਹ ਫੀਲਿੰਗ ਆਉਂਦੀ ਸੀ ਕਿ ਮੈਂ ਇਹਨਾਂ ਦੇ ਲਈ ਵੀ ਕੁਝ ਕਰਨਾ ਚਾਹੁੰਦੀ ਹਾਂ।
ਉਹ ਬੋਲ ਨਹੀਂ ਸਕਦੇ ਤੇ ਤੁਹਾਨੂੰ ਅਹਿਸਾਸ ਜਾਗਿਆ ਕਿ ਸ਼ਾਇਦ
ਹਾਂਜੀ, ਬਿਲਕੁਲ ਜੀ, ਮੈਨੂੰ ਲੱਗਿਆ ਕਿ ਜੇ ਇਹ ਬੋਲ ਨਹੀਂ ਸਕਦਾ, ਪਰ ਐਜ਼ ਅ ਮਦਰ ਮੈਂ ਇਹਦੀ ਬੋਲੀ ਸਮਝਦੀ ਹਾਂ, ਤਾਂ ਇਹਨਾਂ ਦੀ ਕਿਉਂ ਨਹੀਂ ਸਮਝ ਸਕਦੀ? ਤਾਂ ਮੈਨੂੰ ਫੀਲਿੰਗ ਆਉਣੀ ਸਟਾਰਟ ਹੋਈ ਹੈ। ਹੁਣ ਵੀ ਆਪਣੀ ਬੋਲ ਦੱਸਦੇ ਹੈ ਕਦੋਂ ਇਹਨਾਂ ਨੇ ਬਾਹਰ ਜਾਣਾ, ਕਦੇ ਸ਼ਿਟ ਅੰਦਰ ਨਹੀਂ ਕਰਦੇ। ਇਹ ਹਮੇਸ਼ਾ ਨੌਕ ਕਰਨਗੇ ਕਿ ਬਾਹਰ ਜਾਣਾ, ਅਤੇ ਇਹਨਾਂ ਨੂੰ ਇੰਨਾ ਪਿਆਰ ਮਿਲਦਾ ਹੈ। ਮੈਂ ਨਾਲ ਨਾਲ ਜਾਂਦੀ ਹਾਂ ਸੜਕ 'ਤੇ, ਜਿੱਥੇ ਕੋਰਨਰਸ 'ਤੇ ਜਿੱਥੇ ਕੂੜੇ ਦੇ ਢੇਰ ਹੁੰਦੇ ਆ, ਉੱਥੇ ਹੀ ਸ਼ਿਟ ਕਰਦੇ ਆ। ਕਦੇ ਸਾਡੀ ਇਹਨਾਂ ਨੇ ਰੋਡ 'ਤੇ ਕਦੇ ਵੀ ਨਹੀਂ ਕਿਸੇ ਨੇ ਸ਼ਿਟ ਕੀਤਾ।
ਕਦੇ ਨਹੀਂ ਆਂਢ ਗੁਆਂਢ ਕੋਈ ਪ੍ਰੋਬਲਮ ਆਈ, ਲੋਕ ਗੁਆਂਢੀਆਂ ਨੇ ਓਬਜੈਕਸ਼ਨ ਨਹੀਂ ਕੀਤੀ ਕਿ ਤੁਸੀਂ ਇੱਥੇ 6-7 ਡੌਗ?
ਨਹੀਂ ਜੀ, ਬਹੁਤ ਲੋਕ ਇਤਰਾਜ਼ ਵੀ ਕਰਦੇ ਆ ਕਿ ਇੰਨੀ ਪੌਸ਼ ਕਾਲੋਨੀ 'ਚ ਤੁਸੀਂ ਇਹ ਕੀ ਕਰ ਰਹੇ ਹੋ, ਪਰ ਮੈਨੂੰ ਲੱਗਦਾ ਹੈ ਅਸੀਂ ਜੇ ਕਿਸੇ ਦਾ ਸਵਾਰ ਨਹੀਂ ਸਕਦੇ, ਐਟਲੀਸਟ ਅਸੀਂ ਇਹਨਾਂ ਦਾ ਜੀਵਨ ਸੌਖਾ ਕਰ ਸਕਦੇ ਹਾਂ।
ਮਤਲਬ ਗੁਆਂਢੀਆਂ ਨਾਲ ਰਿਲੇਸ਼ਨ ਵੀ ਖਰਾਬ ਹੋਏ ਹੋਣੇ ਕਈਆਂ ਨਾਲ।
ਬਿਲਕੁਲ ਜੀ, ਬਹੁਤ ਲੋਕ ਫੇਵਰ ਵੀ ਕਰਦੇ ਆ, ਬਹੁਤ ਅੱਛੇ ਮੇਰੇ ਫਰੈਂਡਸ ਹੈ ਜਿਹੜੇ ਫੇਵਰ ਵੀ ਕਰਦੇ ਹੈ, ਅਤੇ ਕਿਸੇ ਟਾਈਮ ਮੈਨੂੰ ਜ਼ਰੂਰਤ ਪੈਂਦੀ ਹੈ, ਮੇਰਾ ਇਹ ਬੱਚਾ ਘਰ ਨਹੀਂ ਹੁੰਦਾ ਜਿਹੜਾ ਇਹਦੇ ਨਾਲ ਨਹਾਉਂਦਾ ਧਵਾਉਂਦਾ, ਬੜੇ ਲੋਕ ਹੈਲਪ ਵੀ ਕਰਦੇ ਆ।
ਅੱਛਾ, ਨਹਾਉਣੇ ਵੀ
ਹਾਂਜੀ, ਹਰ ਵੀਕਐਂਡ 'ਤੇ ਇਹਨਾਂ ਨੂੰ ਨਵਾਈਦਾ ਜੀ, ਸੰਡੇ ਦੇ ਸੰਡੇ। ਅਤੇ ਕਈ ਲੋਕ ਇਤਰਾਜ਼ ਵੀ ਕਰਦੇ ਆ। ਅਸੀਂ ਜੋ ਇਹਨਾਂ ਲਈ ਕਰ ਸਕਦੇ ਹਾਂ, ਮੈਨੂੰ ਲੱਗਦਾ ਅਸੀਂ।
ਫੈਮਿਲੀ ਸਾਰੀ ਨੇ ਕੋਆਪਰੇਟ ਕੀਤਾ ਕਿ ਇਕੱਲੇ ਹਸਬੈਂਡ ਨੇ ਕੀਤਾ?
ਹਾਂਜੀ। ਨਹੀਂ ਜੀ, ਮੇਰਾ ਬੇਟਾ ਵੀ ਬਹੁਤ ਕੋਆਪਰੇਟ ਕਰਦਾ ਹੈ, ਮੇਰੇ ਹਸਬੈਂਡ ਵੀ ਕਰਦੇ ਆ। ਇਹ ਬੇਟੀ ਮੇਰੇ ਕੋਲ ਪਿਛਲੇ 4 ਸਾਲਾਂ ਤੋਂ, ਕੋਵਿਡ ਤੋਂ ਹੀ ਹੈ ਜੀ। ਔਰ ਮੈਂ ਫੀਡਿੰਗ ਹੀ ਕਰਨ ਗਈ ਸੀ ਜਦੋਂ ਇਹ ਬੱਚੀ ਮੈਨੂੰ ਮਿਲੀ ਸੀ। ਇਹਨੂੰ ਇਹ ਬਹੁਤ ਚੰਗਾ ਲੱਗਿਆ। ਫਿਰ ਇਹਨੇ ਮੈਨੂੰ ਪੁੱਛਿਆ ਕਿ ਮੈਂ ਇਹਨਾਂ ਦੀ ਸੇਵਾ ਕਰ ਸਕਦੀ? ਮੈਂ ਕਿਹਾ ਚਲੋ ਜੀ, ਆਪਾਂ ਇਕੱਠੇ ਰਵਾਂਗੇ।
ਤੇ ਇਹ ਕਦੋਂ ਤੱਕ ਇਹ ਮਿਸ਼ਨ ਜਾਰੀ ਰਹਿਣਾ?
ਇਹ ਜਦੋਂ ਤੱਕ ਮੇਰੀ ਲਾਈਫ ਹੈ, ਜਦੋਂ ਤੱਕ ਮੇਰੀ ਲਾਈਫ ਹੈ, ਮੈਨੂੰ ਲੱਗਦਾ ਮੈਂ ਹੋਰ ਬੇਜ਼ੁਬਾਨਾਂ ਜਿੰਨਿਆਂ ਦੀ ਸੇਵਾ ਕਰ ਸਕਦੀ ਹਾਂ ਤਾਂ ਮੈਂ ਜ਼ਰੂਰ ਇਹ ਕਰਾਂਗੀ।
ਇਹਦਾ ਇਸ ਸੇਵਾ ਦਾ ਕੋਈ ਦਾਇਰਾ ਵਧਾਉਣ ਦਾ ਵੀ ਸੁਪਨਾ ਲਿਆ ਕੋਈ, ਇਹਨਾਂ ਦਾ ਸ਼ੈਲਟਰ ਹੋਮ ਜਾਂ ਕੁਛ ਇਹੋ ਜਿਹਾ ਬਣਾਇਆ ਜਾ ਸਕੇ, ਕਿਉਂਕਿ ਕੋਈ ਲਿਮਿਟ ਨਹੀਂ ਹੈ, ਹਜ਼ਾਰਾਂ Stray Dogs ਸੜਕਾਂ ਤੇ ਨੇ ਜਿਨ੍ਹਾਂ ਦੀ ਕੋਈ ਕੇਅਰ ਬਹੁਤ ਘੱਟ ਲੋਕ ਕਰਦੇ ਨੇ ਤੁਹਾਡੇ ਵਰਗੇ।
ਬਿਲਕੁਲ ਜੀ, ਬਿਲਕੁਲ ਜੀ। ਮੈਂ ਜੀ ਐਨੀਮਲ ਵੈਲਫੇਅਰ ਚੈਰੀਟੇਬਲ ਟਰਸਟ ਦੀ ਮੈਂਬਰ ਵੀ ਹਾਂ। ਉਹਨਾਂ ਨੂੰ ਲੋੜ ਪੈਂਦੀ ਹੈ ਤਾਂ ਮੈਂ ਜ਼ਰੂਰ ਜਾਂਦੀ ਹਾਂ, ਕਦੇ ਮੈਨੂੰ ਲੋੜ ਪੈਂਦੀ ਉਹ ਸਭ ਆ ਕੇ ਇਕੱਠੇ ਖੜ੍ਹੇ ਹੁੰਦੇ ਆ ਜੀ। ਅਤੇ ਇਸ ਕਰਕੇ ਮੈਨੂੰ ਵੀ ਇਹੀ ਸੁਪਨਾ ਹੈ, ਮੇਰਾ ਸੁਪਨਾ ਇਹੀ ਹੈ ਕਿ ਮੈਂ ਜਦੋਂ ਤੱਕ ਮੇਰਾ ਜੀਵਨ ਹੈ ਮੈਂ ਆਪਣਾ ਸ਼ੈਲਟਰ ਬਣਾਵਾਂ।
ਅੱਛਾ, ਸੜਕਾਂ ਤੇ ਜਿਹੜੇ Stray Dogs ਫਿਰਦੇ ਆ, ਇਹਨਾਂ ਨੂੰ ਕਈ ਵਾਰੀ ਮੈਡੀਕਲੀ ਬੜੇ ਅਨਫਿਟ ਹੁੰਦੇ ਆ, ਕਈਆਂ ਦੇ ਅਸੀਂ ਵੇਖਦੇ ਹਾਂ ਸੱਟਾਂ ਲੱਗੀਆਂ ਹੁੰਦੀਆਂ, ਕੋਈ ਬਿਮਾਰੀਆਂ ਨਾਲ ਪੀੜਤ ਹੁੰਦੇ ਆ, ਉਹਨਾਂ ਲਈ ਫਿਰ ਕੀ ਕਰਦੇ ਆ?
ਜੀ। ਮੈਨੂੰ ਇਹਨਾਂ ਦੀਆਂ ਕਿਉਂਕਿ ਟੈਰੀਟਰੀਜ਼ ਫਿਕਸ ਨੇ, ਇੱਕ ਰੋ ਤੋਂ ਬਾਅਦ ਨੈਕਸਟ ਹੋਰ ਡੌਗਸ ਹੁੰਦੇ ਆ, ਇਹ ਉੱਥੇ ਨਹੀਂ ਜਾ ਸਕਦੇ। ਔਰ ਅਗਰ ਬਾਈ ਚਾਂਸ ਕੋਈ ਡੌਗ ਸਾਡੇ ਏਰੀਏ 'ਚ ਆ ਜਾਂਦਾ ਅਤੇ ਇਹ ਫਿਰ ਕੈਚ ਕਰ ਲੈਂਦੇ ਉਹਨੂੰ। ਐਸੇ ਤਰ੍ਹਾਂ ਵਾਈਸਾ ਵਰਸਾ ਇਹਨਾਂ ਨਾਲ ਵੀ ਇਸ ਤਰ੍ਹਾਂ ਹੁੰਦਾ, ਜੇ ਕਿਤੇ ਨਿਕਲ ਜਾਂਦੇ ਫਿਰ ਡੌਗ ਬਾਈਟਸ ਹੋ ਜਾਂਦੀਆਂ, ਉਹਦੇ ਲਈ ਉਹ ਦੇਖੋ ਮੈਂ ਮੈਡੀਕੇਸ਼ਨ ਵੀ ਰੱਖਦੀ ਹਾਂ ਹਮੇਸ਼ਾ ਆਪਣੇ ਕੋਲ, ਅਤੇ ਉਹਦੇ ਵਾਸਤੇ ਇਹਨਾਂ ਨੂੰ ਪਿਆਰ ਨਾਲ ਪਕੜ ਕੇ ਅਤੇ ਹਮੇਸ਼ਾ ਟਰੀਟਮੈਂਟ ਕਰਵਾ ਲੈਂਦੇ ਆ। ਕਿਸੇ ਨੂੰ ਫੀਵਰ ਹੈ, ਉਹਦੇ ਲਈ ਮੈਡੀਸਿਨ ਦੇ ਲਈਦੀ ਹੈ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਹੈ ਕਿ ਜਿੰਨਾ ਇਹਨਾਂ ਨੂੰ ਸੁੱਖ ਦੇ ਸਕੀਏ ਅਸੀਂ।
ਹੋਰ ਇਹਦਾ ਦਾਇਰਾ ਵਧਾਉਣ ਦਾ ਕੀ ਸੁਪਨਾ ਮੇਰਾ? ਫਿਰ ਕੱਲ੍ਹ ਉਸੇ ਸ਼ੈਲਟਰ ਹੋਮ ਬਣਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਦਾ ਕੋਈ ਸੋਚਿਆ ਖਿਆਲ ਹੈ ਕੋਈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੇਰਾ ਆਪਣਾ ਸੁਪਨਾ ਇਹੀ ਹੈ ਜੀ, ਰਹਿੰਦਿਆਂ ਜਿੰਨੇ ਮੇਰੇ ਸਾਹ ਬਚੇ ਹੈ ਜੀ, ਮੇਰਾ ਇੱਕੋ ਹੀ ਉੱਦਮ ਹੋਣਾ ਹੈ ਕਿ ਮੈਂ ਇਹਨਾਂ ਵਾਸਤੇ ਇੱਕ ਸ਼ੈਲਟਰ ਜ਼ਰੂਰ ਬਣਾ ਸਕਾਂ, ਜਿੱਥੇ ਮੈਂ ਪ੍ਰੋਪਰਲੀ ਇਹਨਾਂ ਨੂੰ ਖਾਣਾ ਪ੍ਰੋਵਾਈਡ ਕਰਾਂ, ਇਹਨਾਂ ਨੂੰ ਮੈਡੀਕੇਸ਼ਨ ਦਿਆਂ ਜੀ, ਅਤੇ ਜਿੰਨਾ ਇਹਨਾਂ ਦਾ ਜੀਵਨ ਸੌਖਾ ਕਰ ਸਕਦੇ ਹਾਂ ਉਹ।
ਅਕਸਰ ਹੀ ਅਰਪੀ ਜੀ, ਕਈ ਵਾਰੀ ਇਹੋ ਜਿਹੀ CCTV footage ਜਾਂ ਵੀਡੀਓ ਸਾਹਮਣੇ ਆਉਂਦੀ ਹੈ ਜਿਹੜੇ ਜਿੱਥੇ ਅੱਤਿਆਚਾਰ ਦਿਖਾਉਂਦੀ ਹੈ ਕਿ ਕੋਈ ਹਾਂ ਜਿਹੜਾ ਕੋਈ ਕਾਰ ਡਰਾਈਵ ਕਰ ਰਿਹਾ ਉਹਨੇ ਰੌਂਦਤਾ ਹੈ ਨਾ, ਕਾਰ ਉੱਤੋਂ ਦੀ ਲੰਘਾਤੀ ਜਾਂ ਕੋਈ ਹੈ ਨਾ ਇਸ ਤਰ੍ਹਾਂ ਦੀ, ਬੜਾ ਦੁੱਖ ਜਿਹਾ ਹੁੰਦਾ ਦੇਖ ਕੇ।
ਕਰੁਐਲਿਟੀ ਹੁੰਦੀ ਹੈ ਜੀ। ਹਾਂਜੀ।
ਤਾਂ ਸਾਡੇ ਜ਼ਰੀਏ ਕੋਈ ਦਰਸ਼ਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਮੈਨੂੰ ਇੰਝ ਲੱਗਦਾ ਹੈ ਜਿੰਨੀ ਇਹਨਾਂ ਦੀ ਪੋਪੂਲੇਸ਼ਨ ਵੱਧ ਰਹੀ ਹੈ, ਅਸੀਂ ਜਸਟ ਸਟਰਲਾਈਜੇਸ਼ਨ ਕਰਾ ਕੇ ਅਤੇ ਇਹਨਾਂ ਦੀ ਪੋਪੂਲੇਸ਼ਨ ਕੰਟਰੋਲ ਕਰ ਸਕਦੇ ਹਾਂ। ਔਰ ਮੈਨੂੰ ਲੱਗਦਾ ਡੀ ਬਲੋਕ, ਈ ਬਲੋਕ, ਸਾਡੇ ਰਣਜੀਤ ਐਵੀਨਿਊ ਦੇ ਜਿੰਨੇ ਵੀ ਇਹ ਬੱਚੇ ਹੈ, ਬੱਚੇ ਮੀਨਸ ਇਹ ਡੌਗ, ਇਹਨਾਂ ਦੀ ਮੈਂ ਸਟਰਲਾਈਜੇਸ਼ਨ ਕਰਵਾਈ ਹੈ। ਔਰ ਅਸੀਂ ਸਾਰੇ ਇਹੀ ਉੱਦਮ ਕਰ ਸਕਦੇ ਹਾਂ, ਜਿੰਨੇ ਜ਼ਿਆਦਾ ਤੋਂ ਜ਼ਿਆਦਾ ਗੌਰਮੈਂਟ ਵੀ ਐਫਰਟ ਕਰ ਰਹੀ ਹੈ, ਸਾਡੀਆਂ ਬਹੁਤ NGOs effort ਕਰ ਰਹੀਆਂ, ਅਸੀਂ ਸਾਰੇ ਸਹਿਯੋਗ ਦਈਏ। ਜਿੰਨਾ ਸਹਿਯੋਗ ਦੇਵਾਂਗੇ ਉਨਾ ਸਾਡੀ ਲਾਈਫ ਵੀ ਸੌਖੀ ਅਤੇ ਇਹਨਾਂ ਦੀ ਵੀ ਲਾਈਫ ਸੌਖੀ ਹੈ।
ਤਾਂ ਬਿਲਕੁਲ ਇਹ ਨੇ ਹਰਪ੍ਰੀਤ ਕੌਰ, ਜਿਨ੍ਹਾਂ ਦੇ ਕੋਵਿਡ ਦੌਰਾਨ ਜਿਹੜਾ ਇਹ ਫੁਰਨਾ ਫੁਰਿਆ, ਆਪਣੇ ਬੇਜ਼ਬਾਨ ਬੱਚੇ ਨੂੰ ਦੇਖ ਕੇ ਮਨ 'ਚ ਇਹ ਖਿਆਲ ਆਇਆ ਕਿ ਇਹ ਬੇਜ਼ਬਾਨ ਜਾਨਵਰ ਜੋ ਸੜਕਾਂ ਤੇ ਤੁਰੇ ਫਿਰਦੇ ਨੇ, ਜਿਨ੍ਹਾਂ ਦੀ ਦੇਖਭਾਲ ਕਰਨ ਵਾਲਾ ਵੀ ਕੋਈ ਨਹੀਂ ਹੈ ਜਾਂ ਬਹੁਤ ਘੱਟ ਲੋਕ ਨੇ ਜਿਹੜੇ ਇਹਨਾਂ ਦੀ ਦੇਖਭਾਲ ਕਰਦੇ ਨੇ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ 4 ਵਰ੍ਹਿਆਂ ਤੋਂ ਇਹ ਇਸੇ ਤਰ੍ਹਾਂ ਸਟ੍ਰੇ ਡੌਗ ਦੀ ਦੇਖਭਾਲ ਕਰ ਰਹੇ ਨੇ। ਰੋਜ਼ ਸੜਕਾਂ ਤੇ ਨਿਕਲਦੇ ਨੇ, ਇਹਨਾਂ ਦੀ ਫੀਡ ਦਾ, ਇਹਨਾਂ ਦੀ ਦੇਖਭਾਲ ਦਾ ਪ੍ਰਬੰਧ ਕਰਦੇ ਨੇ ਔਰ ਫੁਰਨਾ ਇੱਕ ਸੁਪਨਾ ਹੈ ਕਿ ਜੇ ਪ੍ਰਬੰਧ ਹੋ ਸਕਿਆ ਤਾਂ ਇਹਨਾਂ ਦੇ ਲਈ ਇੱਕ ਸ਼ੈਲਟਰ ਹੋਮ ਵੀ ਬਣਾਇਆ ਜਾਏ। ਤਾਂ ਲੋੜ ਹੈ ਹਰਪ੍ਰੀਤ ਕੌਰ ਹਰਾਂ ਤੋਂ ਸੇਧ ਲੈਣ ਦੀ ਔਰ ਅਜਿਹੇ ਉਪਰਾਲੇ ਵੱਧ ਤੋਂ ਵੱਧ ਕਰਨ ਦੀ, ਤਾਂ ਜੋ ਇਹਨਾਂ ਬੇਜ਼ਬਾਨ ਜਾਨਵਰਾਂ ਦੀ ਵੀ ਸਾਂਭ ਸੰਭਾਲ ਕੀਤੀ ਜਾ ਸਕੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.